ਹੈਗਾ ਨਾਂ ਕੀ ਆਪਣਾ?
ਮੇਰਾ ਨਾਂ ਲਵੀਸ਼ ਹੈ ਜੀ।
ਕੀ ਹੋਈ ਕਿਸੇ ਘਟਨਾ ਕੀ ਹੋਈ?
ਸਰ, ਅਸੀਂ ਅੰਦਰ ਬੈਠੇ ਸੀਗੇ ਜੀ, ਉਹ ਡਾਕਟਰ ਸਾਹਿਬ ਦੀ ਦੁਕਾਨ ਆ ਉੱਥੇ, ਅਤੇ ਮੇਰੇ ਫਾਦਰ ਸਾਹਿਬ ਬਾਹਰ ਆਏ ਸੀ। ਜਿਵੇਂ ਕਿ ਅੰਕਲ ਦੱਸ ਰਹੇ ਆ, ਉਹ ਜਿਹਨੇ ਮਾਰੀ ਹੈ ਪਾਪਾ ਜੀ ਦੇ ਮੇਰੇ, ਉਹ ਉੱਥੇ ਪਿਛਲੇ 15-20 ਮਿੰਟਾਂ ਤੋਂ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ।
ਹੂੰ ਹੂੰ
ਇੰਤਜ਼ਾਰ ਦੇ ਉਹਦੇ 'ਚ ਸੀਗਾ ਬਈ ਜਦੋਂ ਉਹ ਆਉਣ, ਮੈਂ ਉਹਨਾਂ 'ਤੇ ਵਾਰ ਕਰਾਂ। ਜਿਵੇਂ ਕਿ ਮੇਰੇ ਪਾਪਾ ਬਾਹਰ ਆਏ, ਪਾਣੀ ਲੈਣ ਚੱਲੇ ਸੀਗੇ, ਉਹ ਆ ਕੇ ਸਿਰ 'ਚ ਮੀਟ ਕੱਟਣ ਵਾਲਾ ਟੋਕਾ ਜਾਂ ਕਾਪਾ ਕਹਿ ਸਕਦੇ ਹਾਂ ਉਹਨੂੰ ਆਪਾਂ, ਉਹ ਉਹਨਾਂ ਨਾਲ ਬਹੁਤ ਜ਼ਿਆਦਾ ਤੇਜ਼ ਗਲਤ ਤਰੀਕੇ ਨਾਲ ਮਾਰਨ ਲੱਗ ਗਿਆ, ਜਿਵੇਂ ਮਾਰਨ ਦੇ ਹਿਸਾਬ ਨਾਲ ਹੀ ਆਇਆ ਹੋਵੇ ਜੀ।
ਹੂੰ
ਅਤੇ ਰੱਬ ਦੀ ਮਿਹਰ ਹੈ, ਪਰਮਾਤਮਾ ਦੀ, ਮੇਰੇ ਫਾਦਰ ਸਾਹਿਬ ਹੁਣ ਠੀਕ ਨੇ, ਪਰ ਮੌਕਾ ਮਿਲਿਆ ਸਬਕ ਸਾਰਿਆਂ ਨੂੰ ਸਿਖਾਵਾਂਗੇ।
ਹੂੰ ਨਹੀਂ, ਕੀ ਮੰਨ ਲਓ ਉਹਨਾਂ ਸੱਟ ਕਿੱਥੇ ਵੱਜੀ ਤੇ?
ਸੱਟ ਸਿਰ 'ਤੇ ਘੱਟੋ ਘੱਟ 20 ਪਲੱਸ ਟਾਂਕੇ ਆਏ ਉਹਨਾਂ ਦੇ ਜੀ।
ਹੂੰ
ਉਹਨਾਂ ਨੂੰ ਰੈਫਰ ਕੀਤਾ ਗਿਆ ਬਠਿੰਡੇ।
ਹੂੰ ਹੋਰ ਕਿਹਦੇ ਮਾਰੀ ਹੈ?
ਅਤੇ ਉਹ ਹੋਰ ਉੱਥੇ ਪਾਪਾ ਜੀ ਦੇ ਮਾਰਨ ਤੋਂ ਬਾਅਦ ਆ ਵੀਰਾ ਹੈਗਾ, ਇਹ ਪਿੱਛੇ ਭੱਜ ਕੇ ਗਿਆ। ਇਹਦੇ ਤੋਂ ਬਾਅਦ, ਮਾਰਨ ਤੋਂ ਬਾਅਦ ਉਹਨਾਂ ਨੇ ਉੱਥੇ ਲੇਡੀਜ਼ ਬੈਠੇ ਹੁੰਦੇ ਆ, ਉਹ ਵਿਚਾਰੇ ਪਾਣੀ ਲਾ ਰਹੇ ਸੀਗੇ ਮੋਟਰ ਤੋਂ, ਉਹ ਉਹਨਾਂ ਦੇ ਸਿਰ 'ਤੇ ਵੀ ਮਾਰੀ ਹੈ।
ਹੂੰ
ਅਤੇ ਬਾਅਦ ਦੇ ਆਪਦੇ ਆਪ ਨੂੰ ਉਹ ਪਾਗਲ ਘੋਸ਼ਿਤ ਕਰੀ ਬੈਠਾ ਵੀ ਮੈਂ ਪਾਗਲ ਹਾਂ, ਮੈਂ ਕਿਸੇ ਦਾ ਵੀ ਕੁਝ ਕਰ ਸਕਦਾ।
ਹੂੰ ਕੌਣ ਹੈ ਕੌਣ? ਹੂੰ
ਪਾਗਲ ਬੰਦੇ ਨੂੰ ਕੋਈ ਪਰਮਿਟ ਨਹੀਂ ਹੁੰਦਾ। ਪਾਗਲ ਬੰਦਾ ਹੈ ਤਾਂ ਫਿਰ ਉਹਨੂੰ ਪਾਗਲਖਾਨੇ ਦਾਖਲ ਕਰਾਓ ਜੀ।
ਕੌਣ ਹੈ, ਕੌਣ ਬੰਦਾ ਮਾਰਨ ਵਾਲਾ, ਨਾਂ ਕੀ ਹੈ?
ਨਾਮ ਰਾਧੇ ਰਾਧੇ ਹੈ ਜੀ।
ਕੀ ਕਾਰਨ ਕੀ ਹੈ ਉਹ ਕਿਉਂ?
ਕਾਰਨ ਕੋਈ ਕਾਰਨ ਨਹੀਂਗਾ, ਕੋਈ ਵੱਟ ਦਾ ਰੌਲਾ ਨਹੀਂ, ਕੋਈ ਜ਼ਮੀਨ ਦਾ ਰੌਲਾ ਨਹੀਂ।
ਹੂੰ
ਪਿਛਲੀ 2015 ਚ ਬੋਲਚਾਲ ਹੋਈ ਸੀਗੀ।
ਹੂੰ
ਹਮੇਸ਼ਾ ਦਾਰੂ ਪੀ ਕੇ ਲੋਕਾਂ ਨੂੰ ਕਹਿੰਦਾ ਰਹਿੰਦਾ, ਮੈਂ ਵਿਜੇ ਕਦੇ ਮੈਨੂੰ ਇਕੱਲਾ ਮਿਲੇਗਾ ਮੈਨੂੰ ਮਾਰ ਦੂੰਗਾ, ਇਹ ਕਰ ਦੂੰਗਾ, ਦੁਸ਼ਮਣੀ ਕੱਢਦਾ।
ਹੂੰ
ਇਹਨਾਂ ਦੇ ਪਿੱਛੇ ਵਿਆਹ ਸੀਗਾ, ਵਿਆਹ 'ਚ ਇਹਨਾਂ ਨੇ ਸਾਡਾ ਆਦਰ ਮਾਨ ਵੀ ਕੀਤਾ, ਕੋਈ ਕਹਿਣ ਦੀ ਗੱਲ ਨਹੀਂ, ਵਧੀਆ ਸਾਨੂੰ ਬੁਲਾਇਆ।
ਹੂੰ
ਪਰ ਇਹਨੇ ਸਾਨੂੰ ਵਿਆਹ ਤੋਂ ਬਾਅਦ ਵੀ ਇੱਕ ਗੱਲ ਕਹੀ ਸੀਗੀ, ਵਿਆਹ ਹੋਣ ਤੋਂ ਬਾਅਦ, ਵੀ ਤੁਸੀਂ ਬਹੁਤ ਉਛਲੇ ਵਿਆਹ 'ਚ, ਤੁਹਾਡੀ ਸੈਟਿੰਗ ਕਰਾਂਗੇ। ਮੇਰੇ ਪਾਪਾ ਦਾ ਨਾਂ ਲੈ ਕੇ ਲੈ ਕੇ ਦਾਰੂ ਪੀ ਪੀ ਕੇ ਬੋਲਦਾ ਰਿਹਾ ਵੀ ਮੈਨੂੰ ਮਾਰੂੰਗਾ। ਕੀ ਦੁਸ਼ਮਣੀ ਹੈ? ਜੇ ਮਾਰਨਾ ਸਾਨੂੰ ਮਾਰੋ, ਅਸੀਂ ਦੱਸ ਵੀ ਦੇਵਾਂਗੇ ਕੌਣ ਆ। ਫਿਰ ਉਹਨੂੰ ਉੱਥੇ ਮੈਂ ਵੀ ਮਾਰਿਆ, ਮੈਂ ਮੁੱਕਰਦਾ ਨਹੀਂ, ਮੈਂ ਵੀ ਮਾਰਿਆ ਉਹਨੂੰ।
ਹੂੰ
ਤੇ ਹੁਣ ਹਜੇ ਤਾਂ ਮਾਰਿਆ ਨਹੀਂ, ਹੁਣ ਉਹਨੂੰ ਜਾਨੋਂ ਵੀ ਮਾਰੂੰਗਾ ਜੀ ਮੈਂ।
ਪਹਿਲਾਂ ਦੀ ਕੋਈ ਪੁਰਾਣੀ ਲੜਾਈ ਸੀ?
ਕੋਈ
ਪਹਿਲਾਂ ਦੀਆਂ ਗੱਲਾਂ ਸੀਗੀਆਂ, ਕੋਈ ਪਹਿਲਾਂ ਦੀ ਲੜਾਈ ਚੱਲ ਰਹੀ ਸੀ ਕੋਈ?
ਪਹਿਲਾਂ ਦੀ ਕੋਈ ਲੜਾਈ ਨਹੀਂ, ਬਹੁਤ ਸਾਲ ਪੁਰਾਣੀ ਬੋਲਚਾਲ ਹੀ ਹੋਈ ਸੀਗੀ, ਕੋਈ ਵੱਡੀ ਗੱਲ ਨਹੀਂ। ਸਾਰਾ ਉਹਨਾਂ ਦਾ ਪਰਿਵਾਰ ਆਦਰਮਾਨ ਆਪਣਾ ਕਰਦਾ ਹੈ ਜੀ, ਠੀਕ ਹੈ।
ਹੂੰ
ਉਹ ਸ਼ੁਰੂ ਤੋਂ ਹੀ ਹਮੇਸ਼ਾ ਦਾਰੂ ਪੀ ਕੇ ਇੱਥੇ ਬੋਲਦਾ ਰਹਿੰਦਾ ਬਈ ਮੈਂ ਵਿਜੇ ਨੂੰ ਮਾਰੂੰਗਾ। ਵਿਜੇ ਮੇਰੇ ਫਾਦਰ ਸਾਹਿਬ ਦਾ ਨਾਮ ਹੈ।
ਹੂੰ
ਕਦੇ ਵੀ ਦਾਰੂ ਪੀ ਕੇ ਇਹਨੂੰ ਵੇਖ ਲੂੰਗਾ ਤੇ ਮਾਰਨਾ, ਕੋਈ ਲੱਪੜ ਥੱਪੜ ਦੀ ਲੜਾਈ ਹੁੰਦੀ ਹੈ ਜੀ ਦੁਸ਼ਮਣੀ, ਐਡੇ ਵੱਡੇ ਹਥਿਆਰ ਨਾਲ ਮਾਰਨਾ ਨਹੀਂ ਚਾਹੀਦਾ ਕਿਸੇ ਨੂੰ।
ਹੂੰ
ਉਹ ਤਾਂ ਕਦੇ ਸਾਰਾ ਮਹੱਲਾ ਗਵਾਹ ਹੈ ਜੀ, ਪੁੱਛ ਲਓ, ਇੱਧਰ ਵੇਖ ਲਓ ਤੁਸੀਂ।
ਹੂੰ
ਮੇਰੇ ਪਾਪਾ ਨੂੰ ਸਾਰੇ ਪਿਆਰ ਕਰਦੇ, ਚਾਹੁੰਦੇ ਆ ਜੀ। ਉਹਨਾਂ ਨੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਨਾਲ ਮਾੜਾ ਚੰਗਾ ਵੀ ਨਹੀਂ ਬੋਲਿਆ ਅੱਜ ਤੱਕ।
ਹੂੰ
50 ਸਾਲ ਉਹਨਾਂ ਦੀ ਉਮਰ ਹੋ ਗਈ। ਤੇ ਉਹ ਬੰਦਾ ਦਾਰੂ ਪੀ ਕੇ ਰੋਜ਼ ਸੁਬਾਹ ਸ਼ਾਮ ਦਾਰੂ ਪੀਂਦਾ, ਦਾਰੂ ਪੀ ਕੇ ਘਰੇ ਵੀ ਲੜਾਈ ਕਰਦਾ, ਆਪਦੀ ਘਰ ਦੀ ਨੂੰ ਵੀ ਦੁਖੀ ਕਰਦਾ ਤੇ ਘਰ ਦੇ ਬੱਚਿਆਂ ਨੂੰ ਕੁੱਟਦਾ।
ਹੂੰ
ਉਹ ਤਾਂ ਪਾਗਲ ਹੈ ਜੀ, ਆਂਦੇ ਜਾਂਦੇ ਜਵਾਕ ਨੂੰ ਮਾਰ ਦੂਗਾ, ਫਿਰ ਤਾਂ ਕਹੂਗਾ ਅਸੀਂ ਤਾਂ ਪਾਗਲ ਆ ਜੀ।
ਤੇ ਇਹਦਾ ਮਤਲਬ ਸਰ ਪੁਲਿਸ ਵੱਲੋਂ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ? ਆਏ ਕੋਈ ਪੁਲਿਸ ਵਾਲੇ ਆਏ ਸੀਗੇ?
ਪੁਲਿਸ ਆਈ ਸੀ ਉਦੋਂ ਮੈਂ ਜੀ ਹਸਪੀਟਲ ਸੀਗਾ ਪਾਪਾ ਦੇ ਨਾਲ।
ਠੀਕ ਠੀਕ। ਬਈ ਕੀ ਨਾਂ ਕੀ ਆਪਣਾ?
ਮੇਰਾ ਨਾਂ ਜੀ ਸਾਗਰ ਮੱਲ ਹੈ ਜੀ।
ਕੀ ਘਟਨਾ ਕੀ ਹੋਈ?
ਘਟਨਾ ਕੁਝ ਨਹੀਂ ਜੀ, ਵਿਜੇ ਜਿਵੇਂ ਪਾਣੀ ਲੈਣ ਜਾ ਰਹੇ ਸੀ, ਜਿਵੇਂ ਹੀ ਮੋਟਰਸਾਈਕਲ ਤੋਂ ਬਾਹਰ ਆਏ, ਇਹ ਕਾਫੀ ਦੇਰ ਦਾ ਮਤਲਬ ਗੇੜੇ ਕੱਟ ਰਿਹਾ ਸੀ ਗਲੀ 'ਚ ਹੀ।
ਹੂੰ ਹੂੰ ਹੂੰ
ਹੱਥ 'ਚ ਇੱਕ ਥੈਲਾ ਸੀ, ਕਿਸੇ ਨੂੰ ਨਹੀਂ ਪਤਾ ਵੀ ਥੈਲੇ 'ਚ ਕੀ ਰੱਖੀ ਬੈਠਾ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ।
ਹੂੰ
ਜਿਵੇਂ ਹੀ ਵਿਜੇ ਬਾਹਰ ਜਿਵੇਂ ਮੋਟਰਸਾਈਕਲ ਸਟਾਰਟ ਕਰਨ ਲੱਗਾ, ਪਾਣੀ ਲੈਣ ਜਾ ਰਿਹਾ ਸੀ, ਇਹਨੇ ਝੋਲੇ 'ਚੋਂ ਥੈਲੇ 'ਚੋਂ ਕਾਪਾ ਕੱਢਿਆ ਅਤੇ ਉਹਤੇ ਵਾਰ ਹਮਲਾ ਕਰਤਾ।
ਹੂੰ ਹੂੰ ਹੂੰ
ਉਹਦੇ ਦੋ ਤਿੰਨ ਵਾਰੀ ਸਿਰ 'ਚ ਮਾਰੀਆਂ ਅਤੇ ਨਾਲ ਦੀ ਨਾਲੇ ਮਾਰ ਕੇ ਭੱਜ ਗਿਆ।
ਹੂੰ ਹੂੰ
ਗਲੀ 'ਚ ਜਦੋਂ ਭੱਜਿਆ, ਇੱਕ ਲੇਡੀਜ਼ ਬਾਹਰ ਜਿਵੇਂ ਮੋਟਰ 'ਚ ਪਾਣੀ ਮਤਲਬ ਭਰ ਰਹੀ ਸੀ ਅਤੇ ਉਹਦੇ ਵੀ ਮਾਰ ਕੇ ਫਿਰ ਇਹ ਵਾਪਸ ਵਿਜੇ ਨੂੰ ਮਾਰਨ ਆ ਰਿਹਾ ਸੀ।
ਹੂੰ
ਇਹ ਤਾਂ ਗਲੀ ਵਾਲਿਆਂ ਨੇ ਚਲੋ ਭੱਜ ਕਰਕੇ ਅਤੇ ਛੁਡਾ ਛੁਡੂ ਲਿਆ ਅਤੇ ਵਿਜੇ ਨੂੰ ਅਸੀਂ ਨਾਲ ਦੀ ਨਾਲ ਹੋਸਪਿਟਲ ਲੈ ਕੇ ਗਏ ਹਾਂ ਅਤੇ ਸੱਟਾਂ ਉਹਦੇ ਕਾਫੀ ਆ ਅਤੇ ਸੀਰੀਅਸ ਹੀ ਆ ਅਤੇ ਹੁਣ ਉਹਨਾਂ ਨੂੰ ਮਤਲਬ ਸੀਟੀ ਸਕੈਨ ਵਗੈਰਾ ਉਹਨਾਂ ਦਾ ਹੋ ਰਿਹਾ ਅਤੇ ਇੱਥੋਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ।
ਹੂੰ ਹੂੰ ਹੂੰ।
ਅਤੇ
ਹੋਰ ਕਿਹਦੇ ਕਿਹਦੇ ਮਾਰੀ ਸੱਟ ਕੋਈ?
ਇੱਕ ਲੇਡੀਜ਼ ਦੇ ਮਾਰੀ ਹੈ ਜੀ ਉਹਨੇ ਗਲੀ 'ਚ ਹੀ, ਅਤੇ ਉਹਨਾਂ ਦਾ ਘਰ ਥੋੜ੍ਹਾ ਜਿਹਾ ਅਗਾਂਹ ਹੀ,
ਹੂੰ ਹੂੰ। ਉਹਨਾਂ ਦੇ ਕਿੰਨੀ ਕੁ ਵੱਜੀ ਹੋਈ ਸੀ?
ਉਹਨਾਂ ਦੇ ਉਹਦੇ ਵੀ ਸਿਰ 'ਤੇ ਹੀ ਵੱਜੀ ਹੈ ਜੀ।
ਉਹਨਾਂ ਦੇ ਵੀ ਸੱਟ ਵੱਜੀ, ਉਹਨਾਂ ਨੂੰ ਵੀ ਰੈਫਰ ਕਰਤਾ ਜੀ ਬਠਿੰਡੇ, ਉਹਨਾਂ ਨੂੰ ਵੀ ਰੈਫਰ ਕਰਤਾ।
ਉਹਨਾਂ ਨੂੰ ਵੀ ਰੈਫਰ ਕਰ। ਹੂੰ।
ਫਿਰ ਉਹਨੇ ਜੀ ਆਪ ਦਾ ਸਿਰ ਆਪ ਹੀ ਪਾੜ ਲਿਆ ਜੀ ਕੰਧ 'ਚ ਮਾਰ ਕੇ।
ਕੀ ਨਾਂ ਕੀ ਉਹ ਬੰਦੇ ਦਾ ਜਿਹੜਾ?
ਉਹ ਰਾਧੇ ਨਾਂ ਜੀ ਉਹਦਾ।
ਅੱਛਾ ਅੱਛਾ। ਕੀ ਕਾਰਨ ਕੀ ਕੋਈ ਲੱਗਿਆ, ਕੋਈ ਪਤਾ ਕੋਈ?
ਕਾਰਨ ਕੁਝ ਨਹੀਂ ਜੀ, ਬਸ ਪਤਾ ਨਹੀਂ ਦਾਰੂ ਪੀ ਕੇ ਰਹਿੰਦਾ ਜੀ, ਗਾਲਾਂ ਕੱਢਦਾ ਇਹਨੂੰ, ਇਹ 10 ਸਾਲ ਹੀ ਹੋ ਗਏ ਘੱਟੋ ਘੱਟ।
ਹੂੰ
ਘਰੇ ਵੀ ਦੁਖੀ ਕਰਦਾ ਸਾਰਿਆਂ ਨੂੰ ਅਤੇ ਗਲੀ 'ਚ ਹੁਣ ਜੇ ਕੋਈ ਹੋਰ ਜਵਾਕ ਵੀ ਹੁੰਦਾ, ਇਹਨੇ ਉਹਦੇ ਵੀ ਮਾਰ ਦੇਣੀ ਸੀ।
ਹੂੰ ਪਹਿਲਾਂ ਹੀ ਲੜਾਈ ਹੋਈ।
ਪਹਿਲਾਂ ਕੋਈ ਕਾਫੀ ਟਾਈਮ ਬਾਅਦ ਜਿਵੇਂ ਵਿਜੇ ਦੀ ਕੋਈ ਵੈਸੀ ਬੋਲਚਾਲ ਹੋਈ ਸੀ, 10-12 ਸਾਲ ਪਹਿਲਾਂ ਹੋਈ ਸੀ।
ਹੂੰ ਹੂੰ।
ਉਹ ਘਰ ਦੇ ਇਹਨਾਂ ਦੇ ਮਤਲਬ ਵਧੀਆ ਬੁਲਾਉਂਦੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ, ਪਰ ਇਹਦਾ ਪਤਾ ਨਹੀਂ ਵੀ ਮਨ 'ਚ ਰੱਖੀ ਖੜ੍ਹਾ ਸੀ ਵੀ ਵਿਜੇ ਨੂੰ ਮਾਰਨਾ ਹੀ ਮਾਰਨਾ। ਜੇਕਰ ਵਿਜੇ ਨਾ ਡਿੱਗਦਾ ਥੱਲੇ ਤਾਂ ਇਹਨੂੰ ਜਾਨੋਂ ਵੀ ਮਾਰ ਦੇਣਾ ਸੀ ਅਤੇ ਬਹੁਤ ਨੁਕਸਾਨ ਹੋਇਆ ਵਿਜੇ।
ਜੀ ਮੈਮ।
ਅੱਜ ਥਾਣਾ city malout ਵਿਖੇ ਰਵਿਦਾਸ ਨਗਰ ਦੇ ਵਿੱਚ ਇੱਕ ਵਿਜੇ ਕੁਮਾਰ ਨਾਮ ਦਾ ਵਿਅਕਤੀ ਐਕਸ MC ਅਤੇ ਸੀਮਾ, ਜਿਸ ਨੂੰ ਕਾਪੇ ਜਿਹਦੇ ਉੱਪਰ ਕਿ ਕਾਪੇ ਨਾਲ ਵਾਰ ਹੋਇਆ, ਜਿਸ ਦਾ ਜਿਹੜਾ ਵਿਅਕਤੀ ਕਾਪਿਆਂ ਨਾਲ ਵਾਰ ਕਰਨ ਵਾਲਾ ਉਸਦਾ ਨਾਮ ਰਾਧੇ ਕ੍ਰਿਸ਼ਨ ਆ ਅਤੇ ਇਸ ਸੰਬੰਧੀ ਪੁਲਿਸ ਜਾਂਚ ਕਰ ਰਹੀ ਆ। ਵਿਜੇ ਕੁਮਾਰ ਤੇ ਇੱਕ ਲੜਕੀ ਲੇਡੀ ਜਿਸਦਾ ਨਾਮ ਸੀਮਾ, ਉਹ ਜੇਰੇ ਇਲਾਜ ਸਿਵਲ ਹਸਪਤਾਲ ਦੇ ਵਿੱਚ ਆ। ਮੌਕੇ 'ਤੇ ਪੁਲਿਸ ਜਾ ਕੇ ਜਾਂਚ ਕੀਤੀ ਅਤੇ ਜਿਸ ਨੂੰ ਰੈਫਰ ਕਰ ਦਿੱਤਾ ਗਿਆ। ਜਿਵੇਂ ਦਾ ਵੀ ਤੱਥ ਸਾਹਮਣੇ ਆਉਂਦੇ ਆ, ਉੱਦਾਂ ਦੀ ਪੁਲਿਸ ਕਾਰਵਾਈ ਕਰੇਗੀ।
ਕੋਈ ਕਾਰਨਾਂ ਦਾ ਪਤਾ ਅਜੇ ਤੱਕ ਲੱਗ ਚੁੱਕਿਆ ਕੋਈ ਮੈਡਮ?
ਅਜੇ ਤੱਕ ਜੀ ਅਜੇ ਕੋਈ ਵੀ ਕਨਫਰਮ ਨਹੀਂ ਹੋਇਆ ਕਿ ਇਹਨਾਂ ਦੇ ਵਿੱਚ ਕੀ ਰੰਜਿਸ਼ ਚੱਲ ਰਹੀ ਸੀ ਜਿਹਦੇ ਕਰਕੇ ਕਿ ਉਹਦੇ ਉੱਤੇ ਕਾਪਿਆਂ ਨਾਲ ਵਾਰ ਕੀਤਾ ਗਿਆ। ਅਜੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ ਅਤੇ ਜਿੱਦਾਂ ਹੀ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਉੱਦਾਂ ਦੀ ਕਾਰਵਾਈ ਕਰ ਦਿੱਤੀ ਜਾਊ।
malout ਵਾਸੀਆਂ ਲਈ ਖੁਸ਼ਖਬਰੀ! ਹੁਣ malout ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ malout ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ 4999 ਰੁਪਏ ਵਿੱਚ। malout ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ 3499 ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।